ਵੱਡੇ ਤੂਫਾਨ ਮਗਰੋਂ ਅਮਰੀਕਾ ਦੇ ਵਿੱਚ ਗੁਰੂ ਕੇ ਸਿੰਘਾਂ ਨੇ ਲਗਾਇਆ ਲੰਗਰ। ਬਿਜਲੀ ਬੰਦ ਹੋਣ ਕਾਰਨ ਲੋਕ ਘਰਾਂ ਦੇ ਵਿੱਚ ਨਹੀਂ ਬਣਾ ਪਾ ਰਹੇ ਸੀ ਖਾਣਾ। ਗੁਰੂ ਕੇ ਸਿੰਘਾਂ ਦੇ ਵੱਲੋਂ 3 ਦਿਨਾਂ ਤੋਂ ਲਗਾਤਾਰ ਵਰਤਾਇਆ ਜਾ ਰਿਹਾ ਹੈ ਲੰਗਰ। ਸਿੱਖ ਭਾਵੇਂ ਜਿੱਥੇ ਮਰਜ਼ੀ ਕਿਉਂ ਨਾ ਹੋਣ, ਪਰ ਜਦੋਂ ਵੀ ਕੋਈ ਬਿਪਤਾ ਪੈਂਦੀ ਹੈ ਤਾਂ ਹਰ ਕਿਸੇ ਦੀ ਮਦਦ ਦੇ ਲਈ ਇਹ ਤਿਆਰ ਖੜੇ ਰਹਿੰਦੇ ਨੇ। ਹੁਣ ਇੱਕ ਤਸਵੀਰ ਸਾਹਮਣੇ ਆਈ ਹੈ ਅਮਰੀਕਾ ਤੋਂ, ਜਿੱਥੇ ਵੱਡੇ ਤੂਫਾਨ ਮਗਰੋਂ ਗੁਰੂ ਕੇ ਸਿੰਘਾਂ ਨੇ ਲੰਗਰ ਲਗਾਇਆ ਹੈ। ਦਰਅਸਲ ਬੀਤੇ ਦਿਨੀ ਅਮਰੀਕਾ ਦੇ ਵਿੱਚ ਇੱਕ ਜ਼ਬਰਦਸਤ ਤੂਫਾਨ ਆਇਆ ਸੀ, ਜਿਸ ਮਗਰੋਂ ਇੱਥੇ ਬਿਜਲੀ ਬੰਦ ਹੋ ਗਈ ਸੀ, ਖੰਭੇ ਉਖੜ ਗਏ ਸਨ ਤੇ ਕਈ ਥਾਵਾਂ ਤੇ ਤਾਂ ਹਾਦਸੇ ਵੀ ਵਾਪਰੇ ਸਨ। ਬੀਤੇ ਦਿਨੀ ਅਮਰੀਕਾ ਦੇ ਵਿੱਚ ਸਿਆਟਲ ਦੇ ਆਸ-ਪਾਸ ਵਾਲੇ ਇਲਾਕਿਆਂ ਦੇ ਵਿੱਚ ਤੇਜ਼ ਹਨੇਰੀ ਕਾਰਨ ਦਰਖਤ ਡਿੱਗਣ ਕਾਰਨ ਬਹੁਤ ਸਾਰੇ ਘਰਾਂ ਦੀ ਬਿਜਲੀ ਬੰਦ ਹੋ ਗਈ ਸੀ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਗੁਰਦੁਆਰਾ ਸੱਚਾ ਮਾਰਗ ਵਿਖੇ ਦੇਗ ਤੇਗ ਕਮਿਊਨਿਟੀ ਕਿਚਨ ਅਤੇ ਯੂਨਾਈਟਿਡ ਸਿੱਖਸ ਪੰਜਾਬੀ ਲਿਖਾਰੀ ਸਭਾ ਸਿਆਟਲ ਦੇ ਸੇਵਾਦਾਰਾਂ ਵੱਲੋਂ 3 ਦਿਨ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਲਗਾਤਾਰ ਲੰਗਰ ਵਰਤਾਇਆ ਜਾ ਰਿਹਾ ਹੈ। ਦਰਅਸਲ ਅਮਰੀਕਾ ਦੇ ਵਿੱਚ ਇੱਕ ਵੱਡਾ ਤੂਫਾਨ ਆਇਆ ਸੀ, ਜਿਸ ਨਾਲ ਕਈ ਇਲਾਕਿਆਂ ਦੇ ਵਿੱਚ ਤੇਜ਼ ਹਵਾਵਾਂ ਅਤੇ ਮੀਂਹ ਪਿਆ ਅਤੇ ਕਈ ਇਲਾਕਿਆਂ ਦੇ ਵਿੱਚ ਬਿਜਲੀ ਹੀ ਬੰਦ ਹੋ ਗਈ ਤੇ ਕਈ ਥਾਵਾਂ ਤੇ ਤਾਂ ਦਰਖਤ ਵੀ ਡਿੱਗ ਗਏ ਤੇ ਖੰਭੇ ਉਖੜ ਗਏ। ਹਨੇਰੀ ਕਾਰਨ ਕਈ ਇਲਾਕਿਆਂ ਦੇ ਵਿੱਚ ਰੁੱਖ ਟੁੱਟਣ ਕਾਰਨ ਕਈ ਲੋਕਲ ਰੋਡ ਵੀ ਬੰਦ ਹੋ ਗਏ ਸਨ। ਰਾਜ ਭਰ ਦੇ ਵਿੱਚ 5 ਲੱਖ ਤੋਂ ਵੀ ਵੱਧ ਘਰ ਬਿਜਲੀ ਤੋਂ ਬਿਨਾਂ ਰਿਪੋਰਟ ਕੀਤੇ ਗਏ ਸਨ। ਸਨੋਹੋਮਿਸ਼ ਕਾਉਂਟੀ ਦੇ ਵਿੱਚ ਘੱਟੋ-ਘੱਟ 1,16,800 ਬਿਨਾਂ ਬਿਜਲੀ ਦੇ ਘਰ ਰਿਪੋਰਟ ਕੀਤੇ ਗਏ ਸਨ, ਜਿਸ ਮਗਰੋਂ ਹੁਣ ਗੁਰੂ ਕੇ ਸਿੰਘਾਂ ਨੇ ਅਮਰੀਕਾ ਦੇ ਵਿੱਚ ਵੀ ਲੰਗਰ ਲਗਾਇਆ ਹੈ। ਗੁਰੂ ਘਰ ਤੋਂ ਲੰਗਰ ਤਿਆਰ ਕਰਕੇ ਵੱਖ-ਵੱਖ ਸ਼ੈਲਟਰਾਂ ਦੇ ਵਿੱਚ ਪਹੁੰਚਾਇਆ ਗਿਆ ਹੈ। ਸੇਵਾਦਾਰਾਂ ਵੱਲੋਂ ਇਹ ਸੇਵਾ ਪ੍ਰਸ਼ਾਸਨ ਦੇ ਨਾਲ ਮਿਲ ਕੀਤੀ ਜਾ ਰਹੀ ਹੈ। ਜਿੱਥੇ-ਜਿੱਥੇ ਜਿਸ-ਜਿਸ ਤਰ੍ਹਾਂ ਦੀਆਂ ਵਸਤੂਆਂ ਦੀ ਜ਼ਰੂਰਤ ਹੈ, ਉੱਥੇ-ਉੱਥੇ ਉਹ ਵਸਤੂਆਂ ਪਹੁੰਚਾਈਆਂ ਜਾ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਬ ਸੰਗਤ ਨੂੰ ਬੇਨਤੀ ਹੈ ਕਿ ਅੱਜ 2-3 ਦਿਨ ਤੋਂ ਪਿੱਛੇ ਜਿਹੜਾ ਮੌਸਮ ਖਰਾਬ ਰਿਹਾ ਹੈ, ਉਹਦੇ ਅਨੁਸਾਰ ਲੋਕਾਂ ਨੂੰ ਘਰਾਂ 'ਚ ਖਾਣ ਪੀਣ ਦੀ ਪਰੇਸ਼ਾਨੀ ਆਈ ਹੈ। ਸਾਡੇ ਇੱਥੇ ਤਿੰਨ ਸੰਸਥਾ ਵੱਲੋਂ, ਗੁਰਦੁਆਰਾ ਸਾਹਿਬ, ਯੂਨਾਈਟਿਡ ਸਿੱਖ ਕਵੀ ਸਭਾ ਵੱਲੋਂ ਤੇ ਦੇਗ ਤੇਗ ਕਿਚਨ ਵੱਲੋਂ ਇਹ ਫੂਡ ਸਰਵ ਕੀਤਾ ਜਾਂਦਾ ਹੈ ਸ਼ੈਲਟਰਾਂ 'ਚ ਵੀ, ਤੇ ਇੱਥੇ ਵੀ ਲੰਗਰ ਦੀ ਸੇਵਾ 24 ਆਵਰ ਚੱਲਦੀ ਰਹਿੰਦੀ ਹੈ। ਤੇ ਕੱਲ੍ਹ ਵੀ ਸਾਡੇ ਸੰਸਥਾ ਵੱਲੋਂ, ਤਿੰਨਾਂ ਸੰਸਥਾ ਵੱਲੋਂ ਇਹ ਇਸਾਕੁਆ ਵਿੱਚ ਫੂਡ ਸਰਵ ਕੀਤਾ ਗਿਆ ਸੀ ਉੱਥੇ ਸ਼ੈਲਟਰ 'ਚ। ਅੱਜ ਵੀ ਸਵੇਰੇ ਦੇਗ ਤੇਗ ਕਿਚਨ ਵੱਲੋਂ, ਬੱਚਿਆਂ ਵੱਲੋਂ ਇਹ ਫੂਡ ਦੀ ਸਰਵ ਦੋ ਤਿੰਨ ਸ਼ੈਲਟਰਾਂ 'ਚ ਜਾ ਚੁੱਕੀ ਹੈ। ਤੇ ਹੁਣ ਵੀ ਕਿਸੇ ਸੰਗਤ ਦੇ ਬੰਦੇ ਨੂੰ ਕੋਈ ਇਹਦੇ 'ਚ ਵਿਤਕਰਾ ਨਹੀਂ ਕਿਸੇ ਵੀ ਤਰ੍ਹਾਂ ਦਾ, ਆ ਸਕਦੇ ਨੇ ਤੇ ਲੰਗਰ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਤੇ ਸਾਨੂੰ ਆ ਪਿੱਛੇ ਲੱਗੇ, ਮੇਰੇ ਪਿੱਛੇ ਫੋਨ ਨੰਬਰ ਹੈਗਾ, ਇਸ ਫੋਨ ਨੰਬਰ 'ਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਨੇ ਕਿ ਕਿਹੜੀ ਸੇਵਾ ਦੀ ਜ਼ਰੂਰਤ ਹੈ, ਫੂਡ ਦੀ, ਖਾਣ ਦੀ, ਪੀਣ ਦੀ, ਕਿਸੇ ਵੀ ਤਰ੍ਹਾਂ ਦੀ ਸਾਨੂੰ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਆ। ਬਾਕੀ ਮੇਰੇ ਵੱਲੋਂ ਸਾਰੀ ਲੋਕਾਈ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਕਰਯੋਗ ਹੈ ਕਿ ਪੰਜਾਬੀ ਜਿੱਥੇ ਮਰਜ਼ੀ ਕਿਉਂ ਨਾ ਵਸਦੇ ਹੋਣ, ਪਰ ਜਦੋਂ ਵੀ ਕੋਈ ਬਿਪਤਾ ਪੈਂਦੀ ਹੈ ਤਾਂ ਉਹ ਮਦਦ ਦੇ ਲਈ ਹਮੇਸ਼ਾ ਤਿਆਰ ਰਹਿੰਦੇ ਨੇ। ਇਹ ਅਮਰੀਕਾ ਦੀ ਤਸਵੀਰ ਤੁਹਾਨੂੰ ਦਿਖਾਈ, ਜਿੱਥੇ ਵੱਡਾ ਤੂਫਾਨ ਆਇਆ ਅਤੇ ਲੋਕ ਬਿਜਲੀ ਬੰਦ ਹੋਣ ਕਾਰਨ ਘਰਾਂ ਦੇ ਵਿੱਚ ਖਾਣਾ ਬਣਾਉਣ ਤੋਂ ਅਸਮਰੱਥ ਸਨ, ਜਿਸ ਮਗਰੋਂ ਲੋਕਾਂ ਦਾ ਢਿੱਡ ਭਰਨ ਵਾਸਤੇ ਸਿੱਖਾਂ ਦੇ ਵੱਲੋਂ ਲੰਗਰ ਲਗਾਇਆ ਗਿਆ। ਸਿਆਟਲ ਤੋਂ ਗੁਰਪ੍ਰੀਤ ਸਿੰਘ ਤੰਜੂ ਦੀ ਰਿਪੋਰਟ।
ਇੱਕ ਬਹੁਤ ਵੱਡਾ ਤੂਫਾਨ ਆਇਆ ਸੀ, ਜਿਹਦੇ ਕਰਕੇ ਕਿ ਬਹੁਤ ਸਾਰੇ ਲੋਕਾਂ ਦੇ ਘਰਾਂ ਦੀ ਬਿਜਲੀ ਚਲੇ ਗਈ ਸੀ ਤੇ ਉਹਨਾਂ ਕੋਲੇ ਖਾਣਾ ਬਣਾਉਣ ਲਈ ਕੋਈ ਸਾਧਨ ਨਹੀਂ ਸੀ। ਤੇ ਗੁਰਦੁਆਰਾ ਸੱਚਾ ਮਾਰਗ ਸਾਹਿਬ ਆਬਰਨ ਵਿਖੇ ਪਰਸੋਂ ਤੋਂ ਲੰਗਰ ਸੰਗਤ ਲਈ ਲਗਾਇਆ ਜਾ ਰਿਹਾ। ਆਲੇ ਦੁਆਲੇ ਦੇ ਸਾਰੀਆਂ ਸਿਟੀਆਂ ਨੂੰ, ਸਾਰੇ ਜੋ ਵੀ ਗਰੁੱਪ ਹੈਗੇ, ਉਹਨਾਂ ਸਾਰਿਆਂ ਨੂੰ ਮੈਸੇਜ ਭੇਜ ਦਿੱਤੇ ਸੀਗੇ ਕਿ ਭਾਈ ਜਿਹਨੇ ਵੀ ਆਉਣਾ ਆ, ਉਹ ਆ ਸਕਦਾ। ਯੂਨਾਈਟਿਡ ਸਿੱਖਸ ਵਾਲੇ ਵੀ ਨਾਲ ਮਦਦ ਕਰ ਰਹੇ ਨੇ ਤੇ ਦੇਗ ਤੇਗ ਕਮਿਊਨਿਟੀ ਕਿਚਨ ਵਾਲੇ ਅੱਜ ਸਵੇਰੇ ਬੱਚੇ ਜਿਹੜੇ ਆ ਉਹ ਇੱਕ ਵੈਨ ਭਰ ਕੇ ਖਾਣੇ ਦੀ ਲੈ ਗਏ ਨੇ ਵੰਡਣ ਲਈ। ਤੇ ਕੱਲ੍ਹ ਵੀ ਅਸੀਂ ਇੱਕ ਸ਼ਹਿਰ ਨਾਲ ਈਸਾਕੁਆ, ਉੱਥੇ ਬਹੁਤ ਜ਼ਿਆਦਾ ਲੋਕਾਂ ਦੇ ਬਿਜਲੀ ਗਈ ਹੋਈ ਸੀ ਤੇ ਉੱਥੇ ਸ਼ੈਲਟਰ ਦੇ ਵਿੱਚ ਅਸੀਂ ਖਾਣਾ ਵੰਡ ਕੇ ਆਏ ਹਾਂ। ਤੇ ਅੱਜ ਵੀ ਇੱਥੇ ਗੁਰੂ ਕਾ ਲੰਗਰ ਸਵੇਰ ਤੋਂ ਚੱਲ ਰਿਹਾ ਤੇ ਜਿਹੜੇ ਆਪਣੇ ਪੰਜਾਬੀ ਕਮਿਊਨਿਟੀ ਤੋਂ ਬਿਨਾਂ ਹੋਰ ਕਮਿਊਨਿਟੀ ਦੇ ਜਿਹੜੇ ਲੋਕ ਆ, ਉਹਨਾਂ ਨੂੰ ਵੀ ਜਿੱਦਾਂ ਜਿੱਦਾਂ ਪਤਾ ਲੱਗਦਾ ਆ, ਕੋਈ ਸਿਟੀ ਦਾ ਕਿਸੇ ਨੂੰ ਕੋਈ ਈਮੇਲ ਚਲ ਗਈ ਜਾਂ ਵੈਬਸਾਈਟ ਤੋਂ ਦੇਖ ਲਿਆ ਜਾਂ ਅਸੀਂ ਬਾਹਰ ਇੱਕ ਸਾਈਨ ਵੀ ਲਾਇਆ ਹੋਇਆ, ਉਹ ਵੀ ਆਉਂਦੇ ਨੇ ਲੰਗਰ ਛਕਣ ਤੇ ਉਹਨਾਂ ਨੂੰ ਵੀ ਅਸੀਂ ਸਮਝਾਈਦਾ ਆ ਕਿ ਸਾਡਾ ਲੰਗਰ ਦੀ ਜੋ ਵੀ ਪ੍ਰਥਾ ਆ, ਉਹਦੇ ਬਾਰੇ ਗੱਲਬਾਤ ਕਰੀਦੀ ਆ। ਤੇ ਗੁਰਦੁਆਰਾ ਸੱਚਾ ਮਾਰਗ ਸਾਹਿਬ ਆਬਰਨ ਦਾ ਤੇ ਦੇਗ ਤੇਗ ਕਮਿਊਨਿਟੀ ਕਿਚਨ ਦਾ, ਯੂਨਾਈਟਿਡ ਸਿੱਖਸ ਦਾ, ਇਹ ਬਹੁਤ ਵਧੀਆ ਉਪਰਾਲਾ ਆ। ਪੰਜਾਬੀ ਲਿਖਾਰੀ ਸਭਾ ਸਿਆਟਲ ਦੇ ਵੀ ਵਲੰਟੀਅਰ ਉਹਨਾਂ ਦੀ ਮਦਦ ਕਰਨ ਲਈ ਇੱਥੇ ਪਹੁੰਚੇ ਹੋਏ ਨੇ।
ਤੁਸੀਂ ਦੇਖ ਰਹੇ ਹੋ Live Punjabi TV.